ਇੱਕ ਫਿਲਮ ਦਾ ਡਾਇਲੌਗ ਹੈ ਕਿ ਹਮੇਂ ਤੋ ਅਪਨੋਂ ਨੇ ਲੂਟਾ, ਗੈਰੋਂ ਮੇਂ ਕਹਾਂ ਦਮ ਥਾ, ਮੇਰੀ ਕਸ਼ਤੀ ਵਹਾਂ ਡੂਬੀ, ਯਹਾਂ ਪਾਣੀ ਕਮ ਥਾ। ਕਹਿਣ ਦਾ ਮਤਲਬ ਕਿ ਅੱਜ ਕੱਲ੍ਹ ਦੇ ਦੌਰ ਵਿੱਚ ਜਿੰਨਾ ਬੰਦੇ ਨੂੰ ਆਪਣਿਆਂ ਤੋਂ ਡਰ ਹੈ, ਓਨਾ ਸ਼ਾਇਦ ਬੇਗਾਨਿਆਂ ਤੋਂ ਵੀ ਨਹੀਂ, ਕਿਉਂਕਿ ਆਪਾਂ ਰੋਜ਼ਾਨਾ ਹੀ ਇੱਦਾਂ ਦੀਆਂ ਖਬਰਾਂ ਸੁਣਦੇ ਹਾਂ ਕਿ ਆਪਣੇ ਨੇ ਹੀ ਆਪਣਿਆਂ ਨੂੰ ਮਾਰ ਦਿੱਤਾ, ਆਪਣੇ ਨੇ ਹੀ ਆਪਣਿਆਂ ਦੇ ਨਾਲ ਧੋਖਾ ਕਰ ਲਿਆ। ਅੱਜ ਦੀ ਸੱਚੀ ਘਟਨਾ ਵੀ ਇੱਦਾਂ ਦੀ ਹੈ। ਇੱਕ ਸ਼ਾਤਰ ਬੰਦਾ ਜਿਸ ਨੇ ਬਹੁਤ ਵੱਡਾ ਕਾਂਡ ਕੀਤਾ ਤੇ ਫਿਰ ਉਸ ਕਾਂਡ ਨੂੰ ਰੰਗਤ ਇੱਦਾਂ ਦੀ ਦੇ ਦਿੱਤੀ ਕਿ ਪੁਲਿਸ ਵੀ ਇੱਕ ਵਾਰ ਚਕਰਾ ਗਈ। ਪਰ ਜਿਵੇਂ ਕਹਿੰਦੇ ਨੇ ਕਿ ਮੁਜਰਮ ਜਿੰਨਾ ਮਰਜ਼ੀ ਸ਼ਾਤਰ ਹੋਵੇ, ਪਰ ਇੱਕ ਨਾ ਇੱਕ ਦਿਨ ਉਸ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ, ਜਾਣੀ ਕੋਈ ਨਾ ਕੋਈ ਸਬੂਤ ਉਹ ਇੱਦਾਂ ਦਾ ਛੱਡ ਹੀ ਜਾਂਦਾ ਹੈ ਜਿਸ ਦੇ ਨਾਲ ਉਹ ਫੜਿਆ ਜਾਂਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦੇ ਲਖਨਊ ਤੋਂ ਤਕਰੀਬਨ ਛਿਹੱਤਰ ਕਿਲੋਮੀਟਰ ਦੂਰ ਜ਼ਿਲ੍ਹਾ sitapur ਦੇ ਅਧੀਨ ਪੈਂਦੇ ਥਾਣਾ ਰਾਮਪੁਰ ਮਥੁਰਾ ਦੀ ਗੱਲ ਹੈ, ਗਿਆਰਾਂ ਮਈ ਦੋ ਹਜ਼ਾਰ ਚੌਵੀ ਦੀ। ਇੱਕ ਮੁੰਡਾ ਆਪਣੇ ਘਰੋਂ ਬਾਹਰ ਨਿਕਲਦਾ ਹੈ ਤੇ ਆਪਣੀ ਤਾਈ ਨੂੰ ਕਹਿੰਦਾ ਹੈ ਕਿ ਤਾਈ, ਸਭ ਕੁਝ ਬਰਬਾਦ ਹੋ ਗਿਆ, ਅਨੁਰਾਗ ਨੇ ਆਪਣਾ ਸਾਰਾ ਪਰਿਵਾਰ ਤੇ ਆਪਣੇ ਆਪ ਨੂੰ ਖਤਮ ਕਰ ਦਿੱਤਾ। ਇਹ ਗੱਲ ਸੁਣ ਕੇ ਤਾਈ ਹੈਰਾਨ ਹੋ ਜਾਂਦੀ ਹੈ। ਤਾਈ ਦਾ ਨਾਂ ਅਮਰਾਵਤੀ ਹੁੰਦਾ ਹੈ ਤੇ ਉਹ ਆਪਣੇ ਭਤੀਜੇ ਦੇ ਨਾਲ ਜਦੋਂ ਘਰ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਉਹ ਦੇਖਦੀ ਹੈ ਕਿ ਤਿੰਨ ਬੱਚੇ ਘਰ ਦੇ ਵਿਹੜੇ ਵਿੱਚ ਪਏ ਸਨ। ਦੋ ਬੱਚਿਆਂ ਦੇ ਸਾਹ ਚੱਲ ਰਹੇ ਸਨ, ਪਰ ਇੱਕ ਬੱਚੀ ਦੀ ਮੌਤ ਹੋ ਗਈ ਸੀ। ਇਹਨਾਂ ਵਿੱਚ ਦੋ ਕੁੜੀਆਂ ਤੇ ਇੱਕ ਮੁੰਡਾ ਸੀ। ਕੁੜੀਆਂ ਸਨ ਅਸ਼ਵੀ ਤੇ ਅਰਨਾ, ਮੁੰਡਾ ਸੀ ਅਦਵਿਕ। ਮੁੰਡਾ ਪੰਜ ਸਾਲਾਂ ਦਾ ਸੀ, ਕੁੜੀ ਇੱਕ ਨੌ ਸਾਲਾਂ ਦੀ ਸੀ ਤੇ ਇੱਕ ਬਾਰਾਂ ਸਾਲਾਂ ਦੀ ਸੀ। ਲੋਕ ਇਕੱਠੇ ਹੋ ਜਾਂਦੇ ਨੇ, ਤਾਈ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਆਸ-ਪਾਸ ਦੇ ਲੋਕ ਜਦੋਂ ਘਰ ਵਿੱਚ ਆਉਂਦੇ ਨੇ ਤਾਂ ਉਹ ਦੇਖਦੇ ਨੇ ਕਿ ਦੋ ਬੱਚਿਆਂ ਦੇ ਸਾਹ ਚੱਲ ਰਹੇ ਨੇ। ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਨੇੜੇ ਮਹਿਦੂਦਪੁਰ ਵਿੱਚ, ਪਰ ਉੱਥੇ ਜਾ ਕੇ ਇੱਕ ਬੱਚੇ ਦੀ ਮੌਤ ਹੋ ਜਾਂਦੀ ਹੈ, ਪਰ ਦੂਜੇ ਬੱਚੇ ਨੂੰ ਲਖਨਊ ਰੈਫਰ ਕਰ ਦਿੱਤਾ ਜਾਂਦਾ ਹੈ। ਲਖਨਊ ਜਾਂਦੇ ਜਾਂਦੇ ਹੀ ਦੂਸਰੇ ਬੱਚੇ ਦੀ ਵੀ ਮੌਤ ਹੋ ਜਾਂਦੀ ਹੈ। ਇੱਧਰ ਜਦੋਂ ਲੋਕ ਇਕੱਠੇ ਹੁੰਦੇ ਨੇ, ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਜਦੋਂ ਉਹ ਘਰ ਦੇ ਵਿੱਚ ਅੱਗੇ ਦਾਖਲ ਹੁੰਦੇ ਨੇ ਤਾਂ ਇੱਕ ਕਮਰੇ ਦੇ ਵਿੱਚ ਸਵਿਤਰੀ ਦੇਵੀ ਦੀ, ਜਿਸ ਦੀ ਉਮਰ ਲਗਭਗ ਬਾਹਠ ਸਾਲ ਸੀ, ਉਸ ਦੀ ਲਾਸ਼ ਪਈ ਸੀ। ਉਸ ਦੇ ਸਿਰ ਉੱਤੇ ਹਥੌੜਿਆਂ ਨਾਲ ਵਾਰ ਕੀਤਾ ਗਿਆ ਸੀ। ਫਿਰ ਜਦੋਂ ਇੱਕ ਹੋਰ ਕਮਰੇ ਵਿੱਚ ਦੇਖਿਆ ਜਾਂਦਾ ਹੈ ਤਾਂ ਉੱਥੇ ਅਨੁਰਾਗ, ਜੋ ਕਿ ਇਸ ਘਰ ਦਾ ਮਾਲਕ ਸੀ, ਉਸ ਦੀ ਲਾਸ਼ ਪਈ ਸੀ, ਉਸ ਦੇ ਗੋਲੀ ਵੱਜੀ ਹੋਈ ਸੀ। ਤਾਂ ਹੁਣ ਲੋਕ ਸੋਚਦੇ ਨੇ ਕਿ ਇਸ ਦੀ ਅਨੁਰਾਗ ਦੀ ਘਰਵਾਲੀ ਪ੍ਰਿਯੰਕਾ ਵੀ ਛੱਤ ਉੱਤੇ ਸੌਂ ਰਹੀ ਸੀ। ਤਾਂ ਜਦੋਂ ਛੱਤ ਉੱਤੇ ਜਾ ਕੇ ਦੇਖਿਆ ਜਾਂਦਾ ਹੈ ਤਾਂ ਉੱਥੇ ਪ੍ਰਿਯੰਕਾ ਦੀ ਲਾਸ਼ ਪਈ ਸੀ, ਜਿਸ ਦੇ ਸਿਰ ਉੱਤੇ ਹਥੌੜੇ ਮਾਰੇ ਗਏ ਸੀ ਤੇ ਉਸ ਦੀ ਛਾਤੀ ਦੇ ਵਿੱਚ ਗੋਲੀ ਮਾਰੀ ਗਈ ਸੀ। ਇਹ ਮਰਨ ਵਾਲਿਆਂ ਦੀ ਗਿਣਤੀ ਛੇ ਸੀ, ਜਿਨ੍ਹਾਂ ਵਿੱਚ ਬਾਹਠ ਸਾਲਾ ਸਵਿਤਰੀ ਦੇਵੀ, ਅਨੁਰਾਗ ਸਿੰਘ ਪੰਤਾਲੀ ਸਾਲਾ, ਪ੍ਰਿਯੰਕਾ ਜਿਸ ਦੀ ਉਮਰ ਚਾਲੀ ਸਾਲ ਸੀ ਤੇ ਇਹਨਾਂ ਦੇ ਤਿੰਨ ਬੱਚੇ ਅਸ਼ਬੀ, ਅਰਨਾ ਤੇ ਅਦਵਿਕ, ਜਿਨ੍ਹਾਂ ਦੀ ਉਮਰ ਅਦਵਿਕ ਦੀ ਉਮਰ ਪੰਜ ਸਾਲ, ਅਰਨਾ ਦੀ ਉਮਰ ਬਾਰਾਂ ਸਾਲ ਤੇ ਅਸ਼ਬੀ ਦੀ ਉਮਰ ਨੌਂ ਸਾਲ ਸੀ। ਹੁਣ ਪਹਿਲੀ ਨਜ਼ਰ ਦੇ ਵਿੱਚ ਲੋਕਾਂ ਨੂੰ ਲੱਗਿਆ ਕਿ ਇਹ ਕੰਮ ਅਨੁਰਾਗ ਨੇ ਕੀਤਾ, ਉਸ ਨੇ ਹੀ ਆਪਣੇ ਪੂਰੇ ਪਰਿਵਾਰ ਨੂੰ ਮਾਰ ਕੇ ਆਪ ਆਤਮ ਹੱਤਿਆ ਕਰ ਲਈ, ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਵੀ ਜੀਵਨ ਲੀਲਾ ਖਤਮ ਕਰ ਲਈ, ਕਿਉਂਕਿ ਅਨੁਰਾਗ ਸ਼ਰਾਬ ਪੀਣ ਦਾ ਆਦੀ ਸੀ। ਹੁਣ ਪੁਲਿਸ ਦਾ ਪਹਿਲਾ ਸ਼ੱਕ ਵੀ ਅਨੁਰਾਗ ਉੱਤੇ ਜਾਂਦਾ ਹੈ ਕਿ ਇਸ ਨੇ ਆਪਣੇ ਦੋ ਬੱਚਿਆਂ ਨੂੰ ਦੂਸਰੀ ਮੰਜ਼ਲ ਤੋਂ ਹੇਠਾਂ ਸੁੱਟ ਦਿੱਤਾ ਤੇ ਆਪਣੀ ਤੀਸਰੀ ਬੇਟੀ ਨੂੰ ਵੀ ਗੋਲੀ ਮਾਰ ਕੇ ਛੱਤ ਤੋਂ ਹੇਠਾਂ ਸੁੱਟ ਦਿੱਤਾ ਤੇ ਆਪਣੀ ਪਤਨੀ ਦੇ ਸਿਰ ਵਿੱਚ ਹਥੌੜੇ ਮਾਰ ਕੇ ਤੇ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਤੇ ਆਪਣੀ ਮਾਂ ਦੇ ਸਿਰ ਵਿੱਚ ਹਥੌੜੇ ਮਾਰ ਕੇ ਉਸ ਦੀ ਵੀ ਹੱਤਿਆ ਕਰ ਦਿੱਤੀ ਤੇ ਉਸ ਤੋਂ ਬਾਅਦ ਇਸ ਨੇ ਆਪਣੇ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ। ਹੁਣ ਪੁਲਿਸ ਇਹਨਾਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈਂਦੀ ਹੈ। ਕਬਜ਼ੇ ਵਿੱਚ ਲੈਣ ਤੋਂ ਬਾਅਦ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਪਰ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਇੱਕ ਹੈਰਾਨੀਜਨਕ ਗੱਲ ਪੁਲਿਸ ਦੇ ਸਾਹਮਣੇ ਆਉਂਦੀ ਹੈ ਕਿ ਅਨੁਰਾਗ ਦੇ ਦੋ ਗੋਲੀਆਂ ਵੱਜੀਆਂ ਹੋਈਆਂ ਸੀ। ਹੁਣ ਪੁਲਿਸ ਸੋਚਦੀ ਹੈ ਕਿ ਜੋ ਬੰਦਾ ਆਤਮ ਹੱਤਿਆ ਕਰਦਾ ਹੈ, ਇੰਨੀ ਨੇੜਿਓਂ ਆਪਣੇ ਗੋਲੀ ਮਾਰਦਾ ਹੈ, ਉਹ ਦੂਸਰੀ ਗੋਲੀ ਆਪਣੇ ਕਿਵੇਂ ਮਾਰ ਲਵੇਗਾ। ਹੁਣ ਪੁਲਿਸ ਦੇ ਸ਼ੱਕ ਦੀ ਸੂਈ ਅਨੁਰਾਗ ਦੇ ਭਰਾ ਅਜੀਤ, ਜੋ ਕਿ ਉਸ ਰਾਤ ਇਸ ਘਰ ਵਿੱਚ ਹੀ ਸੀ, ਉਸ ਉੱਤੇ ਜਾਂਦੀ ਹੈ ਤੇ ਅਨੁਰਾਗ ਦੇ ਤਾਏ ਉੱਤੇ ਜਾਂਦੀ ਹੈ ਤੇ ਹੋਰ ਨੌਕਰਾਂ ਨੂੰ ਵੀ ਪੁਲਿਸ ਗ੍ਰਿਫਤਾਰ ਕਰਦੀ ਹੈ। ਸਭ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪੁੱਛਗਿੱਛ ਕਰਨ ਤੋਂ ਬਾਅਦ ਲਗਭਗ ਸਾਰਿਆਂ ਨੂੰ ਛੱਡ ਦਿੱਤਾ ਜਾਂਦਾ ਹੈ, ਪਰ ਪੁਲਿਸ ਇਕੱਲੇ ਅਜੀਤ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਨੂੰ ਪੁੱਛਦੀ ਹੈ ਕਿ ਤੂੰ ਇਹ ਸਭ ਕਿਉਂ ਕੀਤਾ? ਉਹ ਕਹਿ ਰਿਹਾ ਸੀ ਕਿ ਮੈਂ ਕੁਝ ਨਹੀਂ ਕੀਤਾ, ਇਹ ਤਾਂ ਅਨੁਰਾਗ ਨੇ ਹੀ ਆਪਣਾ ਪਰਿਵਾਰ ਖਤਮ ਕੀਤਾ। ਪਰ ਪੁਲਿਸ ਨੂੰ ਪੱਕਾ ਪਤਾ ਸੀ ਕਿ ਇਹ ਕੰਮ ਅਜੀਤ ਦਾ ਹੀ ਕੀਤਾ ਹੋਇਆ, ਕਿਉਂਕਿ ਅਜੀਤ ਉਸ ਰਾਤ ਉਸ ਘਰੇ ਹੀ ਮੌਜੂਦ ਸੀ ਜਦੋਂ ਪਰਿਵਾਰ ਦੇ ਸਾਰੇ ਮੈਂਬਰ ਮਰ ਗਏ, ਸਾਰੇ ਮੈਂਬਰਾਂ ਦੀ ਹੱਤਿਆ ਹੋ ਗਈ, ਤਾਂ ਇਹ ਕਿਵੇਂ ਬਚ ਗਿਆ ਜਾਂ ਇਸ ਨੇ ਉਸ ਸਮੇਂ ਰੌਲਾ ਕਿਉਂ ਨਾ ਪਾਇਆ? ਹੁਣ ਪੁਲਿਸ ਅਜੀਤ ਤੋਂ ਪੁੱਛਗਿੱਛ ਕਰਦੀ ਹੈ, ਪਰ ਅਜੀਤ ਕਹਿੰਦਾ ਕਿ ਮੈਂ ਤਾਂ ਦਿਲ ਦਾ ਮਰੀਜ਼ ਹਾਂ। ਪੁਲਿਸ ਉਸ ਨੂੰ ਦਵਾਈ ਤੱਕ ਲਿਆ ਕੇ ਦਿੰਦੀ ਹੈ, ਖਾਣ ਪੀਣ ਨੂੰ ਜੋ ਕੁਝ ਅਜੀਤ ਮੰਗਦਾ ਹੈ ਉਹ ਸਭ ਮਿਲਦਾ ਹੈ, ਪਰ ਪੁਲਿਸ ਉਸ ਨੂੰ ਕਹਿੰਦੀ ਹੈ ਕਿ ਤੈਨੂੰ ਕੁੱਟਾਂਗੇ ਵੀ ਨਹੀਂ, ਬਸ ਤੈਨੂੰ ਜਾਗਦਾ ਰੱਖਾਂਗੇ, ਤੈਨੂੰ ਓਨਾ ਟਾਈਮ ਸੌਣ ਨਹੀਂ ਦਿੱਤਾ ਜਾਵੇਗਾ ਜਿੰਨਾ ਟਾਈਮ ਤੂੰ ਸਹੀ ਗੱਲ ਨਹੀਂ ਦੱਸੇਗਾ। ਇੱਕ ਰਾਤ ਲੰਘਦੀ ਹੈ, ਦੋ ਰਾਤਾਂ ਲੰਘਦੀਆਂ, ਲਗਭਗ ਤਿੰਨ ਰਾਤਾਂ ਲੰਘ ਜਾਂਦੀਆਂ, ਅਜੀਤ ਸਿੰਘ ਨੂੰ ਸੌਣ ਨਹੀਂ ਦਿੱਤਾ ਜਾਂਦਾ। ਉਸ ਤੋਂ ਬਾਅਦ ਫਿਰ ਅਜੀਤ ਸਿੰਘ ਟੁੱਟ ਜਾਂਦਾ ਹੈ। ਫਿਰ ਉਹ ਪੂਰੀ ਕਹਾਣੀ ਬਿਆਨ ਕਰਦਾ ਹੈ ਤੇ ਜਿਹੜੀ ਕਹਾਣੀ ਉਹ ਬਿਆਨ ਕਰਦਾ ਹੈ ਉਹ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਉਹ ਦੱਸਦਾ ਹੈ ਕਿ ਮੇਰੇ ਪਿਤਾ ਜੀ ਦੀ ਦੋ ਹਜ਼ਾਰ ਤੇਈ ਦੇ ਵਿੱਚ ਮੌਤ ਹੋ ਗਈ, ਜਿਨ੍ਹਾਂ ਦਾ ਨਾਂ ਬਰਿੰਦਰ ਸਿੰਘ ਸੀ। ਉਹਨਾਂ ਨੇ ਲੋਨ ਲੈਤਾ ਹੋਇਆ ਸੀ ਸੋਲਾਂ ਲੱਖ ਦਾ ਤੇ ਮੇਰੀ ਮਾਂ ਦੇ ਨਾਂ ਤੇ, ਸਵਿੱਤਰੀ ਦੇਵੀ ਦੇ ਨਾਂ ਤੇ ਅੱਠ ਲੱਖ ਦਾ ਲੋਨ ਲੈਤਾ ਹੋਇਆ ਸੀ। ਜਦੋਂ ਪਿਤਾ ਜੀ ਦੀ ਮੌਤ ਹੋ ਗਈ, ਉਸ ਤੋਂ ਬਾਅਦ ਜੋ ਵੀ ਸਾਡੀ ਖੇਤੀ ਦੇ ਵਿੱਚੋਂ ਪੈਸੇ ਆਏ ਉਹ ਅਨੁਰਾਗ ਨੇ ਰੱਖ ਲਿੱਤੇ। ਮੈਂ ਉਸ ਨੂੰ ਕਿਹਾ ਕਿ ਤੂੰ ਲੋਨ ਉਤਾਰ ਦੇ, ਪਰ ਉਸ ਨੇ ਤੇ ਉਸ ਦੀ ਘਰਵਾਲੀ ਨੇ ਮੇਰੀ ਇੱਕ ਨਹੀਂ ਸੁਣੀ। ਮੈਨੂੰ ਇਸ ਗੱਲ ਦੀ ਚਿੰਤਾ ਸੀ। ਇਹ ਅਜੀਤ ਸਿੰਘ ਇੱਕ ਸਰਕਾਰੀ ਟੀਚਰ ਸੀ। ਅਜੀਤ ਨੇ ਦੱਸਿਆ ਕਿ ਮੈਨੂੰ ਇਸ ਲੋਨ ਦੀ ਚਿੰਤਾ ਸੀ ਕਿ ਇਹ ਇਹ ਲੋਨ ਕਿਉਂ ਨਹੀਂ ਨਿਪਟਾ ਰਹੇ, ਕਿਉਂਕਿ ਇਹਨਾਂ ਦੇ ਮੁਕਾਬਲੇ, ਅਨੁਰਾਗ ਦੇ ਮੁਕਾਬਲੇ ਇਸ ਦੀ ਮਾਲੀ ਹਾਲਤ ਕਮਜ਼ੋਰ ਸੀ। ਹੁਣ ਅਜੀਤ ਉਹਨਾਂ ਨੂੰ ਬਾਰ-ਬਾਰ ਕਹਿੰਦਾ ਹੈ ਕਿ ਇਹ ਲੋਨ ਤੁਸੀਂ ਨਿਪਟਾਵੋ, ਇਹ ਲੋਨ ਆਪਣੇ ਸਿਰ ਤੇ ਖੜਾ ਹੈ, ਤੁਸੀਂ ਇਸ ਲੋਨ ਨੂੰ ਭਰ ਦੇਵੋ। ਪਰ ਅਨੁਰਾਗ ਅਤੇ ਪ੍ਰਿਯੰਕਾ ਉਸ ਦੀ ਗੱਲ ਨਹੀਂ ਮੰਨਦੇ। ਹੁਣ ਅਜੀਤ ਇਹ ਗੱਲ ਤੋਂ ਪਰੇਸ਼ਾਨ ਰਹਿੰਦਾ ਹੈ। ਅਜੀਤ ਨੂੰ ਇਸ ਗੱਲ ਦਾ ਫਿਕਰ ਸੀ ਕਿ ਅਨੁਰਾਗ ਜੋ ਲੋਨ ਹੈ ਇਸ ਨੂੰ ਚੁਕਾ ਦੇਵੇ, ਇਹ ਮੇਰੇ ਉੱਤੇ ਭਾਰ ਹੈ। ਕਿਉਂਕਿ ਅਜੀਤ ਦੀ ਮਾਲੀ ਹਾਲਤ ਚੰਗੀ ਨਹੀਂ ਸੀ। ਇਸ ਦੇ ਵੀ ਅੱਗੇ ਦੋ ਕੁੜੀਆਂ ਸੀ ਤੇ ਇਹ ਬਾਰ-ਬਾਰ ਬਾਰ-ਬਾਰ ਅਨੁਰਾਗ ਤੇ ਪ੍ਰਿਯੰਕਾ ਨੂੰ ਕਹਿੰਦਾ ਸੀ ਕਿ ਤੁਸੀਂ ਇਹ ਲੋਨ ਨੂੰ ਚੁਕਾ ਦੇਵੋ। ਦਸ ਮਈ ਨੂੰ ਇਹ ਆਪਣੀ ਘਰਵਾਲੀ ਤੇ ਆਪਣੇ ਬੱਚਿਆਂ ਨੂੰ ਕਿਤੇ ਛੱਡ ਦਿੰਦਾ ਹੈ ਤੇ ਖੁਦ ਅਨੁਰਾਗ ਦੇ ਘਰ ਆ ਜਾਂਦਾ ਹੈ ਤੇ ਰਾਤ ਨੂੰ ਉਸ ਨਾਲ ਬਹਿ ਕੇ ਗੱਲ ਕਰਦਾ ਹੈ ਕਿ ਤੁਸੀਂ ਲੋਨ ਭਰ ਦੇਵੋ। ਅਨੁਰਾਗ ਸ਼ਰਾਬ ਪੀਣ ਦਾ ਆਦੀ ਸੀ, ਪਰ ਅਨੁਰਾਗ ਦੀ ਸ਼ਰਾਬ ਜ਼ਿਆਦਾ ਪੀਤੀ ਹੁੰਦੀ ਹੈ, ਉਹ ਗੱਲ ਕਰਨ ਦੀ ਸਥਿਤੀ ਵਿੱਚ ਨਹੀਂ ਸੀ ਤੇ ਉਹ ਇਸ ਨਾਲ ਥੋੜ੍ਹਾ ਮੋਟਾ ਝਗੜਾ ਕਰਕੇ ਹੇਠਾਂ ਆ ਕੇ ਆਪਣੇ ਕਮਰੇ ਦੇ ਵਿੱਚ ਪੈ ਜਾਂਦਾ ਹੈ। ਤੇ ਇੱਕ ਕਮਰੇ ਦੇ ਵਿੱਚ ਅਨੁਰਾਗ ਦੀ ਮਾਂ ਸਵਿੱਤਰੀ ਪਈ ਹੁੰਦੀ ਹੈ। ਅਨੁਰਾਗ ਦੀ ਪਤਨੀ ਪ੍ਰਿਯੰਕਾ ਤੇ ਤਿੰਨੋਂ ਬੱਚੇ ਉੱਪਰ ਚਵਾਰੇ ਵਿੱਚ ਪਏ ਸੀ। ਹੁਣ ਅਜੀਤ ਵੀ ਹੇਠਾਂ ਆ ਕੇ ਕਮਰੇ ਦੇ ਵਿੱਚ ਪੈ ਜਾਂਦਾ ਹੈ ਤੇ ਸਾਰੀ ਰਾਤ ਇਸ ਦੇ ਦਿਮਾਗ ਦੇ ਵਿੱਚ ਇਹੀ ਚੱਲਦਾ ਹੈ ਕਿ ਇਹ ਲੋਨ ਕਿਉਂ ਨਹੀਂ ਭਰ ਰਹੇ। ਹੁਣ ਤਕਰੀਬਨ ਰਾਤ ਦੇ ਦੋ ਵੱਜ ਜਾਂਦੇ ਨੇ ਤੇ ਹੁਣ ਇਸ ਅਜੀਤ ਦੇ ਅੰਦਰਲਾ ਸ਼ੈਤਾਨ ਜਾਗ ਜਾਂਦਾ ਹੈ। ਇਹ ਉੱਠਦਾ ਹੈ, ਉੱਠਣ ਤੋਂ ਬਾਅਦ ਘਰ ਦੀ ਲਾਈਟ ਬੰਦ ਕਰ ਦਿੰਦਾ ਹੈ। ਪ੍ਰਿਯੰਕਾ ਆਪਣੇ ਬੱਚਿਆਂ ਦੇ ਨਾਲ ਕਮਰੇ ਵਿੱਚ ਪਈ ਸੀ ਜਿੱਥੇ ਏਸੀ ਚੱਲ ਰਿਹਾ ਸੀ। ਹੁਣ ਜਦੋਂ ਲਾਈਟ ਚਲੀ ਜਾਂਦੀ ਹੈ ਤਾਂ ਪ੍ਰਿਯੰਕਾ ਬਾਹਰ ਆ ਕੇ ਛੱਤ ਦੇ ਉੱਤੇ ਮੰਜਾ ਡਾਹ ਕੇ ਪੈ ਜਾਂਦੀ ਹੈ ਤੇ ਫਿਰ ਇਹ ਅਜੀਤ ਉੱਪਰ ਛੱਤ ਤੇ ਜਾਂਦਾ ਹੈ। ਪ੍ਰਿਯੰਕਾ ਦੀ ਅੱਖ ਖੁੱਲ੍ਹ ਜਾਂਦੀ ਹੈ ਤੇ ਉਹ ਇਸ ਨੂੰ ਕਹਿੰਦੀ ਹੈ ਕਿ ਤੂੰ ਇੱਥੇ ਕੀ ਕਰਦਾ? ਤਾਂ ਇਸ ਨੇ ਕਿਹਾ ਕਿ ਤੁਸੀਂ ਲੋਨ ਕਿਉਂ ਨਹੀਂ ਭਰ ਰਹੇ? ਤਾਂ ਪ੍ਰਿਯੰਕਾ ਨੇ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਸਵੇਰੇ ਗੱਲ ਕਰ ਲਾਂਗੇ। ਪਰ ਇਸ ਨੇ ਪ੍ਰਿਯੰਕਾ ਦੀ ਇੱਕ ਨਹੀਂ ਸੁਣੀ ਤੇ ਉਸ ਦੇ ਸਿਰ ਵਿੱਚ ਹਥੌੜੇ ਮਾਰੇ। ਹਥੌੜੇ ਮਾਰਨ ਤੋਂ ਬਾਅਦ ਇਸ ਨੇ ਆਪਣੇ ਪਿਤਾ ਵਾਲੀ ਪਿਸਟਲ ਦੇ ਨਾਲ ਪ੍ਰਿਯੰਕਾ ਦੀ ਛਾਤੀ ਵਿੱਚ ਗੋਲੀ ਮਾਰ ਦਿੱਤੀ। ਗੋਲੀ ਦੀ ਆਵਾਜ਼ ਸੁਣ ਕੇ ਹੇਠੋਂ ਅਨੁਰਾਗ ਦੀ ਮਾਂ, ਜਾਣੀ ਅਜੀਤ ਤੇ ਅਨੁਰਾਗ ਦੀ ਮਾਂ ਭੱਜ ਕੇ ਉੱਪਰ ਆਉਂਦੀ ਹੈ ਤੇ ਇਸ ਨੂੰ ਕਹਿੰਦੀ ਹੈ ਕਿ ਤੂੰ ਇਹ ਕੀ ਕਰ ਦਿੱਤਾ, ਤੂੰ ਭੱਜ ਜਾ, ਅਜੇ ਵੀ ਕੁਝ ਨਹੀਂ ਵਿਗੜਿਆ, ਸਭ ਕੁਝ ਠੀਕ ਹੋ ਜਾਏਗਾ। ਪਰ ਅਜੀਤ ਆਪਣੀ ਮਾਂ ਨੂੰ ਕਹਿੰਦਾ ਕਿ ਤੂੰ ਵੀ ਇਹਨਾਂ ਦਾ ਸਾਥ ਦਿੰਨੀ ਹੈ ਤੇ ਮੈਂ ਤੈਨੂੰ ਵੀ ਜਿਉਂਦੀ ਨਹੀਂ ਛੱਡਾਂਗਾ। ਅਜੀਤ ਹੁਣ ਆਪਣੀ ਮਾਂ ਦੇ ਸਿਰ ਤੇ ਵੀ ਹਥੌੜਾ ਮਾਰਦਾ ਹੈ ਤੇ ਮਾਂ ਹੇਠਾਂ ਭੱਜ ਜਾਂਦੀ ਹੈ। ਅਜੀਤ ਉਸ ਦੇ ਪਿੱਛੇ ਭੱਜਦਾ ਹੈ ਤੇ ਉਸ ਦੇ ਕਮਰੇ ਦੇ ਵਿੱਚ ਜਾ ਕੇ ਤਿੰਨ ਚਾਰ ਹੋਰ ਹਥੌੜੇ ਉਸ ਦੇ ਸਿਰ ਵਿੱਚ ਮਾਰਦਾ ਹੈ ਤੇ ਉਸ ਦੀ ਹੱਤਿਆ ਕਰ ਦਿੰਦਾ ਹੈ। ਫਿਰ ਅਜੀਤ ਅਨੁਰਾਗ ਦੇ ਕਮਰੇ ਵਿੱਚ ਜਾਂਦਾ ਹੈ ਕਿਉਂਕਿ ਉਸ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਹੁੰਦਾ ਹੈ ਤੇ ਅਨੁਰਾਗ ਨੂੰ ਗੋਲੀ ਮਾਰ ਦਿੰਦਾ।
ਇਹ ਸਭ ਕੁਝ ਅਨੁਰਾਗ ਦੀ ਬੇਟੀ ਦੇਖ ਰਹੀ ਸੀ ਤੇ ਹੁਣ ਅਜੀਤ ਨੇ ਸੋਚਿਆ ਕਿ ਜਦੋਂ ਇਹਨਾਂ ਨੂੰ ਮਾਰ ਦਿੱਤਾ ਤਾਂ ਫਿਰ ਬੱਚਿਆਂ ਦਾ ਵੀ ਕੋਈ ਕੰਮ ਨਹੀਂ। ਉਹ ਅਨੁਰਾਗ ਦੀ ਬੇਟੀ ਤੇ ਗੋਲੀ ਚਲਾਉਂਦਾ ਹੈ। ਉਹ ਗੋਲੀ ਅਨੁਰਾਗ ਦੀ ਬੇਟੀ ਦੇ ਨਹੀਂ ਲੱਗਦੀ, ਉਹ ਗੋਲੀ ਜਾ ਕੇ ਅਨੁਰਾਗ ਦੇ ਹੀ ਲੱਗ ਜਾਂਦੀ ਹੈ। ਤੇ ਹੁਣ ਬੇਟੀ ਉੱਪਰ ਛੱਤ ਵੱਲ ਭੱਜਦੀ ਹੈ ਤੇ ਇਹ ਭੱਜੀ ਜਾਂਦੀ ਕੁੜੀ ਦੇ ਹਥੌੜਾ ਮਾਰਦਾ ਹੈ, ਉਸ ਦੀ ਲੱਤ ਟੁੱਟ ਜਾਂਦੀ ਹੈ ਤੇ ਫਿਰ ਉਸ ਦੇ ਗੋਲੀ ਮਾਰ ਦਿੰਦਾ। ਇਸ ਦੇ ਅੰਦਰ ਵਾਲਾ ਸ਼ੈਤਾਨ ਸ਼ਾਂਤ ਨਹੀਂ ਹੋਇਆ ਸੀ। ਫਿਰ ਇਸ ਨੇ ਸੋਚਿਆ ਕਿ ਹੁਣ ਚਾਰ ਜਾਣੇ ਤਾਂ ਮਾਰ ਹੀ ਦਿੱਤੇ ਨੇ, ਜੋ ਦੋ ਬੱਚੇ ਰਹਿੰਦੇ ਨੇ ਇਹਨਾਂ ਨੂੰ ਵੀ ਖਤਮ ਕਰ ਦਿੱਤਾ ਜਾਵੇ। ਫਿਰ ਇਹ ਛੱਤ ਤੇ ਜਾਂਦਾ ਹੈ ਤੇ ਜੋ ਅਨੁਰਾਗ ਦੀ ਬੇਟੀ ਤੇ ਬੇਟਾ ਉੱਪਰ ਸੁੱਤੇ ਪਏ ਹੁੰਦੇ ਨੇ, ਉਹਨਾਂ ਦੇ ਸਿਰ ਵਿੱਚ ਹਥੌੜੇ ਮਾਰ ਕੇ ਉਹਨਾਂ ਨੂੰ ਛੱਤ ਤੋਂ ਸਿੱਟ ਦਿੰਦਾ ਹੈ ਤੇ ਛੇ ਦੇ ਛੇ ਜੀਆਂ ਦਾ ਕਤਲ ਕਰ ਦਿੰਦਾ ਹੈ। ਇਹ ਖੂਨ ਨਾਲ ਲੱਥਪੱਥ ਆਪਣੇ ਹੱਥ ਪੈਰ ਧੋਂਦਾ ਹੈ। ਧੋਣ ਤੋਂ ਬਾਅਦ ਆਪਣੇ ਕੱਪੜੇ ਬਦਲਦਾ ਹੈ। ਕੱਪੜੇ ਬਦਲ ਕੇ ਬਾਹਰ ਆ ਕੇ ਆਪਣੀ ਤਾਈ ਨੂੰ ਕਹਿੰਦਾ ਕਿ ਤਾਈ, ਅਨੁਰਾਗ ਨੇ ਆਪਣਾ ਸਾਰਾ ਪਰਿਵਾਰ ਸ਼ਰਾਬ ਦੇ ਨਸ਼ੇ ਦੇ ਵਿੱਚ ਖਤਮ ਕਰ ਦਿੱਤਾ ਤੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ। ਇਸ ਅਜੀਤ ਸਿੰਘ ਦੀ ਚਾਲ ਤਾਂ ਬਿਲਕੁਲ ਸਹੀ ਸੀ, ਪਰ ਜਿਵੇਂ ਕਹਿੰਦੇ ਨੇ ਕਿ ਮੁਲਜ਼ਮ ਹਤਿਆਰਾ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਕੋਈ ਨਾ ਕੋਈ ਇੱਦਾਂ ਦਾ ਸੁਰਾਗ ਛੱਡ ਜਾਂਦਾ ਹੈ ਜਿਸ ਨਾਲ ਉਹ ਫੜਿਆ ਜਾਂਦਾ ਹੈ। ਇਹੀ ਕਾਰਨ ਹੋਇਆ ਕਿ ਅਨੁਰਾਗ ਦੇ ਦੋ ਗੋਲੀਆਂ ਵੱਜੀਆਂ। ਪੁਲਿਸ ਨੂੰ ਇਸ ਗੱਲ ਤੇ ਸ਼ੱਕ ਹੋਇਆ ਕਿ ਜੋ ਬੰਦਾ ਆਤਮ ਹੱਤਿਆ ਕਰਦਾ ਹੈ ਉਸ ਨੇ ਆਪਣੇ ਦੋ ਗੋਲੀਆਂ ਕਿਵੇਂ ਮਾਰ ਲਈਆਂ, ਜਿਸ ਤੋਂ ਇਹ ਸਾਰਾ ਭੇਦ ਖੁੱਲ੍ਹਿਆ। ਖੁੱਲ੍ਹਣ ਤੋਂ ਬਾਅਦ ਪੁਲਿਸ ਨੇ ਅਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਅਜੇ ਪੁਲਿਸ ਨੇ ਇਸ ਗੱਲ ਦਾ ਖੁਲਾਸਾ ਨਹੀਂ ਕੀਤਾ, ਪਰ ਇਹ ਸਾਰੀ ਰਿਪੋਰਟ ਦੈਨਿਕ ਭਾਸਕਰ ਦੇ ਵਿੱਚ ਛਪੀ ਹੈ ਤੇ ਕਈ ਸੂਤਰਾਂ ਤੋਂ ਵੀ ਇਸ ਗੱਲ ਦਾ ਪਤਾ ਲੱਗਿਆ ਕਿ ਅਸਲ ਵਿੱਚ ਕਹਾਣੀ ਇਹੀ ਸੀ ਜੋ ਤੁਹਾਨੂੰ ਦੱਸੀ ਹੈ। ਸੋ ਦੋਸਤੋ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ। ਇਹ ਘਟਨਾ ਸੁਣਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ, ਤੁਹਾਨੂੰ ਪਤਾ ਲੱਗ ਸਕੇ ਕਿ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਕਿੱਦਾਂ ਕਿੱਦਾਂ ਦੇ ਜੁਰਮ ਹੋ ਰਹੇ ਨੇ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ। ਸੋ ਤੁਹਾਡੇ ਇਹ ਸਾਰੀ ਘਟਨਾ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।